ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਰੌਲੀ ਨਗਰ ਵਿਖੇ ਮਹਾਪੁਰਸ਼ ਸੰਤ ਹਰਵਿੰਦਰ ਸਿੰਘ ਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰੂ ਦੀ ਅਸੀਸ ਲੈ ਕੇ ਮਹਾਪੁਰਸ਼ ਸੱਚਖੰਡ ਵਾਸੀ ਮਹਾਨ ਤਪਸਵੀ ਸੰਤ ਨਾਰਾਇਣ ਸਿੰਘ ਜੀ ਦੀ 21ਵੀਂ ਵਰ੍ਹੇਮੰਵਾਉਂਦਿਆਂ ਹੋਇਆਂ ਮਹਾਨ ਗੁਰਮਤ ਸਮਾਗਮ ਆਰੰਭੇ ਨੇ ਬੇਅੰਤ ਸੰਤ ਮਹਾਪੁਰਸ਼ਾਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਉਥੇ ਅਜ ਸਾਹਿਬ ਸ੍ਰੀ ਗੁਰੂ ਅੰਗਦ ਦੇ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਵੀ ਹੈ ਔਰ ਨਾਲ ਹੀ ਖਾਲਸੇ ਦਾ ਪ੍ਰਗਟ ਦਿਵਸ ਵੈ ਸਾਖੀ ਪੁਰਬ ਸੰਗਤਾਂ ਬਹੁਤ ਸ਼ਰਧਾ ਤੇ ਸਤਕਾਰ ਦੇ ਨਾਲ ਮਨਾ ਰਹੀਆਂ ਹਨ ਮਹਾਪੁਰਸ਼ਾ ਨੇ ساری ਜ਼ਿੰਦਗੀ ਨਾਮ ਜਪ ਕੇ ਗੁਰਮਤਿ ਦਾ ਪ੍ਰਚਾਰ ਕਰਕੇ ਸੰਗਤਾਂ ਵਿੱਚ ਊਚ ਨੀਚ ਛੂਤ ਛਾਤ ਭੇਦ ਭਾਵ ਨੂੰ ਮਟਾਉਣ ਵਾਸਤੇ ਪ੍ਰਚਾਰ ਕੀਤਾ ਉਹੀ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਿਸ ਗੁਰੂ ਜੀ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਇਹ ਖਾਲਸਾ ਪ੍ਰਗਟ ਕਰਕੇ ਜਾਤ-ਗੋਤ ਮਿਟਾ ਕੇ ਧਰਮ, ਅਰਥ, ਕਾਮ, ਮੋਕਤੇ ਮੁਕਤੀ ਦੇ ਸਾਧਨ ਬਖਸ਼ਿਸ਼ ਕਰਕੇ ਸਤਿਗੁਰੂ ਪਾਤਸ਼ਾਹ ਨੇ ਖਾਲਸਾ ਪ੍ਰਗਟ ਕੀਤਾ ਅੱਜ ਲੋੜ ਹੈ ਕਿ ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਧਰਮ ਦੇ ਵਿੱਚ ਪਰਪੱਕ ਹੋ ਕੇ ਕਿਉਂਕਿ ਹਰ ਇੱਕ ਧਰਮ ਇਹ ਸਿਖਾਉਂਦਾ ਹੈ ਕਿ ਆਪਸ ਵਿੱਚ ਦੀ ਵੈਰ-ਵਿਰੋਧ ਤਿਆਗ ਕੇ ਨਿਸ਼ਾਨਰਾ ਤਿਆਗ ਕਰਕੇ ਕ੍ਰੀਤੀਆਂ ਦਾ ਤਿਆਗ ਕਰਕੇ ਸਰਬੱਤ ਦਾ ਭਲਾ ਮੰਗ ਕੇ ਆਪਣਾ ਜੀਵਨ ਸਫਲਾ ਕਰਨਾ ਹੈ। ਇਹੀ ਮਹਾਪੁਰਸ਼ਾਂ ਨੇ ਜੀਵਨ ਦਾ ਮਕਸਦ ਹੈ ਔਰ ਉਸੇ ਮਕਸਦ ਨੂੰ ਸੰਤ ਹਰਵਿੰਦਰ ਸਿੰਘ ਜੀ ਬਹੁ ਖੂਬੀ ਚੜ੍ਹਦੀ ਕਲਾ ਦੇ ਵਿੱਚ ਨਿਭਾ ਰਹੇ ਹਨ। ਸਾਰੇ ਸਰਬੱਤ ਖਾਲਸਾ ਨੂੰ ਮਾਈ ਭਾਈ ਨੂੰ ਖਾਲਸਾ ਪ੍ਰਗਟ ਵੈਸਾਖੀ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਾਰ ਜੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਧੰਨ ਧੰਨ ਸੰਤ ਬਾਬਾ ਨਰੈਣ ਸਿੰਘ ਜੀ ਮਹਾਪੁਰਖ ਜਿਨ੍ਹਾਂ ਦੇ ਪਵਿੱਤਰ ਪਾਵਨ ਸਥਾਨ ਮਾਲਵੇ ਦੇ ਮਸ਼ਹੂਰ ਸਥਾਨ ਗੁਰਦੁਆਰਾ ਸ਼੍ਰੀ ਗੀਠਾ ਸਾਹਿਬ ਜੀ ਵਿਖੇ ਜੋ ਮਹਾਪੁਰਸ਼ਾਂ ਦੀ ਸਾਲਾਨਾ 22ਵੀਂ ਵਰ্ষিকী ਦੇ ਸੰਬੰਧ ਵਿੱਚ ਪਿਛਲੀ 4 ਤਰੀਕ ਤੋਂ ਲੈ ਕਰਕੇ ਜੋ ਸਮਾਗਮ ਚੱਲ ਰਹੇ ਸਨ ਅਖੰਡ ਪਾਠਾਂ ਦੀਆਂ ਲੜੀਆਂ ਚੱਲ ਰਹੀਆਂ ਸਨ ਜਿਨ੍ਹਾਂ ਦੇ ਵਿੱਚ 7 ਤਰੀਕ ਨੂੰ ਵਿਵੇਕ ਹਸਪਤਾਲ ਜਲਾਲ ਵੱਲੋਂ ਅੱਖਾਂ ਦਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਾਇਆ ਸੀ ਜਿਦੇ ਵਿੱਚ ਪ੍ਰਾਪਤ 50 ਪ੍ਰਾਣੀਆਂ ਦੇ ਲੈਂਜ਼ ਔਰ 500 ਮਰੀਜ਼ਾਂ ਦਾ ਚੈੱਕਅਪ ਹੋਇਆ 8 ਤਰੀਕ ਵਾਲੇ ਦਿਨ ਵਿਰਦੀ ਹਸਪਤਾਲ ਲੋਧੀਵਾਲ ਵਾਲੇ ਡਾਕਟਰ ਜਸਵੰਤ ਸਿੰਘ ਵੀ ਹੋਰਾਂ ਨੇ ਕੈਂਪ ਲਗਾਇਆ ਜਿਹਦੇ ਵਿੱਚ ਉਹਨਾਂ ਨੇ 800 ਬੰਦੇ ਦਾ ਚੈੱਕਅਪ ਕੀਤਾ ਦਵਾਈਆਂ ਫ੍ਰੀ ਦਿੱਤੀਆਂ 9 ਤਰੀਕ ਵਾਲੇ ਦਿਨ ਦਇਆਨੰਦ ਹਸਪੀਟਲ ਲੁਧਿਆਣੇ ਵਾਲਿਆਂ ਨੇ ਕੈਂਪ ਲਾਇਆ ਤਕਰੀਬਨ 500 ਦੇ ਕਰੀਬ ਮਰੀਜ਼ ਨੇ ਲਾਭ ਪ੍ਰਾਪਤ ਕੀਤਾ ਔਰ 9 10 11 ਦੇ ਰਾਤਰੀ ਦੇ ਦਿਵਾਨ ਚੱਲੇ ਜਿਹਦੇ ਵਿੱਚ ਬੇਅੰਤ ਮਹਾਂਪੁਰਖਾਂ ਨੇ ਪੰਥ ਪ੍ਰਸਿੱਧ ਜਥਿਆਂ ਨੇ ਸੰਪਰਦਾਵਾਂ ਦੇ ਮੁਖੀਆਂ ਨੇ ਆ ਕੇ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੋੜਿਆ ਅੱਜ 12 ਤਰੀਕ ਨੂੰ ਜੋ ਸੰਤ ਭਾਬਾ ਨਰੇਂਦਰ ਸਿੰਘ ਜੀ ਦੀ ਯਾਦ ਵਿੱਚ ਮਹਾਨ ਸੰਤ ਸਮਾਗਮ ਅੰਮ੍ਰਿਤ ਵੇਲੇ ਬਾਬਾ ਜੀ ਦੀ ਯਾਦ ਵਿੱਚ ਖੰਡ ਪਾਠਾਂ ਦੀ ਲੜੀ ਦੇ 52 ਸ਼੍ਰੀ ਖੰਡ ਪਾਠਾਂ ਦੇ ਭੋਗ ਪਾਏ ਗਏ ਉਪਰੰਤ ਸੰਤ ਸਮਾਗਮ ਹੋਇਆ ਜਿਦੇ ਵਿੱਚ ਬੇਅੰਤ ਮਹਾਂਪੁਰਸ਼ਾਂ ਨੇ ਗੁਣੀ ਗਿਆਨੀਆਂ ਨੇ ਸੰਪਰਦਾਵਾਂ ਦੇ ਮੁਖੀਆਂ ਨੇ ਪਹੁੰਚ ਕੇ ਅੱਜ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬਹ ਜੀ ਦੇ ਚਰਨਾਂ ਨਾਲ ਜੋੜਿਆ ਅੱਜ ਵਿਸਾਖੀ ਪੁਰਬ ਤੇ ਖਾਲਸਾ ਸਾਜਨਾ ਦਿਵਸ ਤੇ ਜੋ ਗੁਰਦੁਆਰਾ ਅੰਗੀਠਾ ਸਾਹਿਬ ਵਿਖੇ ਮਹਾਨ ਸਮਾਗਮ ਕਰਾਏ ਗਏ ਜਿਨ੍ਹਾਂ ਦੇ ਵਿੱਚ ਦਸਤਾਰ ਮੁਕਾਬਲੇ ਕਿਉਂਕਿ ਗੁਰੂ ਸਾਹਿਬ ਜੀ ਦਾ ਬਚਨ ਹੈ ਸਾਬਤ ਸੂਰਤ ਦਸਤਾਰ ਸਿਰਾਂ ਬੱਚਿਆਂ ਨੂੰ ਦਸਤਾਰ ਮੁਕਾਬਲਿਆਂ ਦੇ ਵਿੱਚ ਜੋ ਬੱਚਿਆਂ ਨੇ ਭਾਗ ਲਿਆ ਜਿਦੇ ਵਿੱਚ ਬੱਚਿਆਂ ਨੂੰ ਨਾਮ ਦੇ ਕੇ ਕੱਪ ਦੇ ਕੇ ਸਨਮਾਨਿਤ ਕੀਤਾ ਗਿਆ ਉਪਦੇਸ਼ ਇਹ ਦਿੱਤਾ ਗਿਆ ਵੀ ਇਸ ਦਸਤਾਰ ਨਾਲ ਜੁੜ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੋ ਸਾਰੀ ਸੰਗਤ ਨੂੰ ਵਿਸਾਖੀ ਦੀਆਂ ਵਧਾਈਆਂ ਦਿੰਦੇ ਹਾਂ ਅਰਦਾਸ ਕਰਦੇ ਹਾਂ ਕਿ ਆਪਾਂ ਸਾਰੇ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜ ਕੇ ਕ੍ਰੀਤੀਆਂ ਤੋਂ ਬਚ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ